ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਅਸੀਂ France ਦੇ ਵਿੱਚ ਰਹਿੰਦੇ ਹੋਏ ਹਾਂ ਤੇ ਤੁਹਾਨੂੰ ਪੇਸ਼ ਕਰਨ ਲੱਗੇ ਇੱਕ ਗਾਣਾ, France ਵਾਲਿਆਂ ਵੀਰਾਂ ਦੀ Ishq kahani, ਪਰਦੇਸੀਆਂ ਦੀ Ishq kahani. France ਦੇ ਵਿੱਚ ਲੰਘ ਚੱਲੀ ਜਵਾਨੀ ਸਾਰੀ ਜੀ, ਕਰਦੇ ਆਂ ਕੰਮ ਅਸੀਂ ਇੱਥੇ ਰਹਿੰਦੀ ਮੱਤ ਮਾਰੀ ਜੀ, ਕਰਦੇ ਆਂ ਕੰਮ ਅਸੀਂ ਇੱਥੇ ਰਹਿੰਦੀ ਮੱਤ ਮਾਰੀ ਜੀ। ਇੰਡੀਆ ਤੋਂ ਫੋਨ ਆ ਜਾਂਦਾ ਭੇਜ ਦੋ ਕੈਸ਼ ਜੀ, ਸਾਡੀ ਪਰਦੇਸੀ ਵੀਰਾਂ ਦੀ ਕਾਹਦੀ ਇੱਥੇ ਐਸ਼ ਜੀ, ਸਾਡੀ ਪਰਦੇਸੀ ਵੀਰਾਂ ਦੀ ਕਾਹਦੀ ਇੱਥੇ ਐਸ਼ ਜੀ। ਉਹ ਸਹੇਲੀ ਵੀ ਛੱਡ ਕੇ ਤੁਰ ਗਈ, ਕਰਦੀ ਰਹੀ ਵੇਟ ਬੜੀ, ਆਪਣੀ ਹੀ ਜ਼ਿੰਦਗੀ ਤੋਂ ਹੁਣ ਹੋ ਗਈ ਆ ਹੇਟ ਬੜੀ, ਆਪਣੀ ਹੀ ਜ਼ਿੰਦਗੀ ਤੋਂ ਹੁਣ ਹੋ ਗਈ ਆ ਹੇਟ ਬੜੀ। ਉਹ ਤਾਂ ਸੀ ਛੱਡ ਕੇ ਤੁਰ ਗਈ, ਗਮ ਪੱਲੇ ਪਾ ਗਈ ਆ, ਗਗਨ ਸ਼ਾਹ ਕੋਟੀ ਨੂੰ ਤਾਂ ਲਿਖਣਾ ਸਿਖਾ ਗਈ ਆ, ਬਲਵਿੰਦਰ ਸੰਧੂ ਨੂੰ ਤਾਂ ਗਾਉਣਾ ਸਿਖਾ ਗਈ ਆ। ਬਚਪਨ ਜਈ ਮੌਜ ਨੀ ਲੱਭਦੀ ਜ਼ਿੰਦਗੀ 'ਚ ਧੱਕਿਆ, ਬਾਪੂ ਦੀ ਉਂਗਲੀ ਫੜ ਕੇ ਮੇਲੇ ਜੋ ਦੇਖਿਆ, ਬਾਪੂ ਦੀ ਉਂਗਲੀ ਫੜ ਕੇ ਮੇਲੇ ਜੋ ਦੇਖਿਆ। ਬੇਬੇ ਦੀ ਯਾਦ ਸਤਾਉਂਦੀ ਰਹਿੰਦੀ ਆ ਰੋਜ਼ ਰਵਾਉਂਦੀ, ਕਹਿੰਦੀ ਵੇ ਆ ਜਾ ਪੁੱਤਰਾ ਤੈਨੂੰ ਮੈਂ ਦੇਖਣਾ ਚਾਹੁੰਦੀ, ਕਹਿੰਦੀ ਵੇ ਆ ਜਾ ਪੁੱਤਰਾ ਤੈਨੂੰ ਮੈਂ ਦੇਖਣਾ ਚਾਹੁੰਦੀ। ਦਿਲ ਸਾਡਾ ਕਰੇ ਬਥੇਰਾ ਸਾਡੀ ਮਜਬੂਰੀ ਆ, ਸਾਥੋਂ ਨੀ ਝੱਲ ਹੁੰਦੀ ਹਾਏ ਬਹੁਤੀ ਇੱਥੇ ਦੂਰੀ ਆ। ਉਹ ਜਦ ਇੰਡੀਆ ਤੋਂ ਆਏ ਸੀ ਖਾਧੇ ਬੜੇ ਧੱਕੇ ਸੀ, ਪੂਰੇ 5 ਸਾਲ ਹੋ ਚੱਲੇ ਹੋਏ ਨਾ ਪੱਕੇ ਜੀ, ਪੂਰੇ 5 ਸਾਲ ਹੋ ਚੱਲੇ ਹੋਏ ਨਾ ਪੱਕੇ ਜੀ। ਖੌਰੇ ਕਦ ਪੱਕੇ ਹੋਵਾਂਗੇ, ਕਦ ਇੰਡੀਆ ਜਾਵਾਂਗੇ, ਆਪਣੇ ਪਰਿਵਾਰ 'ਚ ਬਹਿ ਕੇ ਮਹਿਫਲਾਂ ਲਾਵਾਂਗੇ, ਆਪਣੇ ਪਰਿਵਾਰ 'ਚ ਬਹਿ ਕੇ ਮਹਿਫਲਾਂ ਲਾਵਾਂਗੇ। ਧੰਨਵਾਦ ਜੀ ਸਾਰਿਆਂ ਦਾ ਜੀ।
ਜੇ ਚੰਗਾ ਲੱਗਿਆ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ।